ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਇਹ palak paneer ਦੀ sabji ਬਣਾ ਕੇ ਤਿਆਰ ਕਰਨ ਲੱਗੇ ਹਾਂ। ਉਹਦੇ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਆਪਾਂ ਨੂੰ, ਲਸਣ, ਹਰੀ ਮਿਰਚ, ਟਮਾਟਰ, ਇਹਨਾਂ ਨੂੰ ਆਪਾਂ ਨੇ ਮਿਕਸੀ ਦੇ ਜਾਰ 'ਚ ਪਾ ਕੇ ਪੀਸ ਲੈਣਾ। ਪਾਲਕ ਲੈ ਲੈਣੀ ਆਪਾਂ ਨੇ, ਆਪਣੇ ਰਿਕੁਆਇਰਮੈਂਟ ਦੇ ਹਿਸਾਬ ਨਾਲ ਲੈ ਸਕਦੇ ਹਾਂ ਜਿੰਨੀ ਕੁ ਚਾਹੀਦੀ ਹੈ, ਜਿੰਨੀ ਸਬਜ਼ੀ ਬਣਾਉਣੀ ਹੈ। ਪਿਆਜ਼ ਬਰੀਕ ਕੱਟ ਕੇ ਲਏ ਆ। ਪਾਣੀ ਗਰਮ ਰੱਖ ਕੇ ਉਹਦੇ ਵਿੱਚ ਆਪਾਂ ਨੇ ਪਾਲਕ ਨੂੰ ਧੋ ਕੇ ਚੰਗੀ ਤਰ੍ਹਾਂ ਪਾ ਲੈਣਾ। ਥੋੜ੍ਹੀ ਦੇਰ ਵਾਸਤੇ ਆਪਾਂ ਨੇ ਉਬਾਲ ਲੈਣਾ, 5-7 ਮਿੰਟ ਵਾਸਤੇ। ਪਾਣੀ ਗਰਮ ਹੋਣ ਲੱਗਿਆ, ਉੱਪਰ ਉਬਲ ਜੂਗੀ ਥੋੜ੍ਹੀ ਜਿਹੀ, ਫਿਰ ਸੌਫਟ ਹੋ ਜੂਗੀ, ਫਿਰ ਪੀਸਣ 'ਚ ਆਸਾਨ ਰਹੂਗਾ। ਹੁਣ ਦੇਖੋ ਸੌਫਟ ਹੋ ਗਈ ਚੰਗੀ ਤਰ੍ਹਾਂ। ਹੁਣ ਇਹਨੂੰ ਆਪਾਂ ਨੇ ਕੱਢ ਲੈਣਾ, ਠੰਡਾ ਪਾਣੀ ਪਾ ਲੈਣਾ ਇੱਕ ਬੋਲ 'ਚ। ਉਬਲਦੇ ਪਾਣੀ 'ਚੋਂ ਕੱਢ ਕੇ ਆਪਾਂ ਨੇ ਇੱਕਦਮ ਹੀ ਠੰਡੇ ਪਾਣੀ 'ਚ ਪਾਉਣਾ, ਇਹਦਾ ਕਲਰ ਚੇਂਜ ਨਹੀਂ ਹੋਊਗਾ, ਬਿਲਕੁਲ ਵੀ ਸੇਮ ਰਹੂਗਾ। ਤੇਲ ਰੱਖ ਲਿਆ ਆਪਾਂ ਨੇ, ਜੀਰਾ ਪਾਇਆ, ਅਜਵਾਇਣ, ਕੱਟੇ ਹੋਏ ਪਿਆਜ਼ ਪਾ ਲੈਣੇ ਆ ਹੁਣ ਆਪਾਂ ਨੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ।
ਸੌਫਟ ਹੋ ਜਾਣ ਪਿਆਜ਼ ਜਦੋਂ ਤੱਕ, ਉਦੋਂ ਤੱਕ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾਈ ਜਾਣਾ, ਭੁੰਨ ਲੈਣੇ ਚੰਗੀ ਤਰ੍ਹਾਂ। ਪਾਲਕ ਜਿਹੜੀ ਆਪਾਂ ਨੇ ਪੀਸ ਕੇ ਤਿਆਰ ਕਰਕੇ ਰੱਖ ਲਈ। ਬਸ ਹੁਣ ਇਹ ਸਬਜ਼ੀ ਬਣਨ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੂਗਾ, ਜਲਦੀ ਬਣ ਕੇ ਤਿਆਰ ਹੋ ਜਾਊਗੀ। ਟੋਟਲ 10 15, 10 12 ਕੁ ਮਿੰਟ ਲੱਗਦੇ ਆ, 15 ਵੀ ਨਹੀਂ ਲੱਗਦੇ। ਆ ਜਿਹੜਾ ਆਪਾਂ ਨੇ ਲਸਣ, ਹਰੀ ਮਿਰਚ ਅਤੇ ਟਮਾਟਰ ਦਾ ਪੇਸਟ ਬਣਾਇਆ ਸੀਗਾ, ਉਹ ਪਾ ਲਿਆ ਹੁਣ ਆਪਾਂ ਨੇ ਵਿੱਚ। ਪਿਆਜ਼ਾਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ ਹੁੰਦਾ। ਹੁਣ ਇਹ ਪਕਾ ਲੈਣਾ ਆਪਾਂ ਨੇ ਜਦੋਂ ਤੱਕ ਲਸਣ ਦੀ ਇਹ ਕੱਚੀ ਸਮੈਲ ਹੈ ਇਹ ਖਤਮ ਨਹੀਂ ਹੋ ਜਾਂਦੀ। ਚੰਗੀ ਤਰ੍ਹਾਂ ਨਾਲ ਹੁਣ ਇਹਨੂੰ ਭੁੰਨ ਲੈਣਾ ਹੈ। ਹੁਣ ਆਪਾਂ ਇਹਦੇ ਵਿੱਚ ਹਲਕੇ ਹਲਕੇ ਮਸਾਲੇ ਪਾਉਣੇ ਆ। ਨਮਕ ਪਾ ਲਿਆ, ਹਲਦੀ, ਥੋੜ੍ਹਾ ਗਰਮ ਮਸਾਲਾ, ਬਿਲਕੁਲ ਇੱਕ ਇੱਕ ਚੁਟਕੀ ਦੇ ਬਰਾਬਰ ਰੈੱਡ ਚਿੱਲੀ ਪਾਊਡਰ ਹੈ। ਇਹਨੂੰ ਮਿਕਸ ਕਰ ਲੈਣਾ। ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਮਸਾਲੇ ਅੱਛੀ ਤਰ੍ਹਾਂ ਨਾਲ ਪੱਕ ਜਾਣਗੇ ਤੇ ਇਹ ਜਲਣਗੇ ਨਹੀਂ। 2 ਕੁ ਮਿੰਟ 'ਚ ਇਹ ਤਿਆਰ ਹੋ ਜਾਊਗਾ। ਹੁਣ ਆਪਾਂ ਨੇ ਜਿਹੜਾ ਆਹ ਪੀਸ ਕੇ ਰੱਖੀ ਹੋਈ ਹੈ ਪਾਲਕ, ਉਹ ਪਾ ਲੈਣੀ ਹੈ। ਇਹਦੇ ਵਿੱਚ ਆਪਾਂ ਨੇ ਕੋਈ ਕਾਜੂ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚੀਜ਼ ਯੂਜ਼ ਨਹੀਂ ਕਰੀ, ਸਿੰਪਲ ਤਰੀਕੇ ਨਾਲ ਬਣਾਈ ਹੈ ਇਹ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣੀ ਸੀਗੀ ਇਹ। ਹਲਕਾ ਜਿਹਾ ਆਪਾਂ ਨੇ ਜਿਹੜੇ ਜਾਰ 'ਚ ਪੀਸਿਆ ਸੀਗਾ ਉਹਨੂੰ ਧੋ ਕੇ ਪਾ ਲੈਣਾ, ਕਿਉਂਕਿ ਉਹਦੇ ਵਿੱਚ ਪਾਲਕ ਲੱਗੀ ਹੋਈ ਸੀਗੀ ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਇਹ ਪਤਲਾ ਨਹੀਂ ਕਰਨਾ, ਮੀਡੀਅਮ ਰੱਖਣਾ ਹੈ। ਹੁਣ ਇਹਨੂੰ ਆਪਾਂ ਪੱਕਣ ਲਈ ਛੱਡ ਦਾਂਗੇ। ਇਹਦੇ ਵਿੱਚ ਸਾਰਾ ਕੁਝ ਆਪਾਂ ਨੇ ਹੁਣ ਪਾ ਲਿਆ ਟੋਟਲ, ਜਿੰਨਾ ਮਸਾਲਾ ਵਗੈਰਾ ਜੋ ਪੈਣਾ ਸੀਗਾ। ਢੱਕ ਕੇ ਰੱਖ ਦਾਂਗੇ। ਦੇਖੋ ਹੁਣ ਇਹ ਗਾੜਾ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇੱਕ ਤਵਾ ਰੱਖ ਲੈਂਦੇ ਹਾਂ, ਤੇਲ ਪਾ ਲੈਣਾ ਇਹਦੇ ਵਿੱਚ।
ਚੰਗੀ ਤਰ੍ਹਾਂ ਨਾਲ ਹਿਲਾ ਲੈਣਾ, ਤੇਲ ਗਰਮ ਹੋ ਜੇ। ਪਨੀਰ ਦੇ ਮੋਟੇ ਮੋਟੇ ਟੁਕੜੇ ਕੱਟ ਕੇ ਆਪਾਂ ਨੇ ਹਲਕੇ ਜਿਹੇ ਫਰਾਈ ਕਰਨੇ ਆ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੇ। ਇਹਦੇ ਉੱਪਰ ਆਪਾਂ ਨੇ ਪਾਇਆ ਥੋੜ੍ਹਾ ਜਿਹਾ ਲੂਣ ਪਾ ਲਿਆ, ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ। ਮਿਰਚ ਨਹੀਂ ਪਾਉਣੀ ਹੈਗੀ ਕਿਉਂਕਿ ਮਿਰਚ ਫਿਰ ਜ਼ਿਆਦਾ ਤੇਜ਼ ਹੋ ਜਾਏਗੀ, ਕਿਉਂਕਿ ਆਪਾਂ ਨੇ ਸਬਜ਼ੀ 'ਚ ਪਹਿਲਾਂ ਹਰੀ ਮਿਰਚ ਵੀ ਪਾਈ ਹੈ, ਥੋੜ੍ਹੀ ਰੈੱਡ ਚਿੱਲੀ ਪਾਊਡਰ ਵੀ ਪਾਇਆ ਹੈ। ਇਹਨੂੰ ਹਲਕਾ ਹਲਕਾ ਬਸ ਆਪਾਂ ਨੇ ਇਸ ਤਰ੍ਹਾਂ ਪਲਟ ਪਲਟ ਕੇ ਤਿਆਰ ਕਰ ਲੈਣਾ ਹੈ। ਬਹੁਤ ਜ਼ਿਆਦਾ ਸੌਫਟ ਹੋ ਜਾਏਗਾ ਇਹ। ਜਦੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਹਾਂ ਨਾ, ਬਿਲਕੁਲ ਸੌਫਟ ਬਣੂਗਾ ਔਰ ਠੰਡੀ ਵੀ ਹੋ ਜਾਏਗੀ ਸਬਜ਼ੀ ਤਾਂ ਵੀ ਇਹ ਸੌਫਟ ਹੀ ਰਹੇਗਾ ਪਨੀਰ, ਹਾਰਡ ਨਹੀਂ ਹੋਊਗਾ। ਦੇਖੋ, ਸਬਜ਼ੀ ਆਪਣੀ ਹੋ ਗਈ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪਨੀਰ ਦੇ ਜਿਹੜੇ ਪੀਸ ਆਪਾਂ ਨੇ ਫਰਾਈ ਕਰੇ ਸੀਗੇ। ਦੇਖੋ ਤੁਸੀਂ, ਇਹ ਮੈਂ ਬਹੁਤ ਜ਼ਿਆਦਾ ਡਾਰਕ ਨਹੀਂ ਕਰੇ, ਜਲਾਏ ਨਹੀਂ ਹੈਗੇ, ਹਲਕਾ ਜਿਹਾ ਆਪਾਂ ਨੇ ਇਹਨੂੰ ਗਰਮ ਹੀ ਕਰਨਾ ਹੈ। ਲਾਸਟ 'ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਕੀ ਜਿਹੀ ਕਸੂਰੀ ਮੇਥੀ ਪਾ ਲੈਣੀ ਹੈ ਮਸਲ ਕੇ। ਮਿਕਸ ਕਰ ਦੂੰਗੇ, ਢੱਕ ਦੇਣਾ ਇਹਨੂੰ ਇੱਕਦਮ, ਫਿਰ ਉਹਦੀ ਖੁਸ਼ਬੂ ਹੈ ਜਿਹੜੀ ਉਹ ਬਾਹਰ ਨਹੀਂ ਜਾਊਗੀ। ਦੇਖੋ, ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈ। ਇੱਕ ਚੀਜ਼ ਆਪਾਂ ਨੇ ਹੁਣ ਇਹਦੇ ਵਿੱਚ ਪਾਣੀ ਹੈ ਮਲਾਈ। ਥੋੜ੍ਹਾ ਜਿਹਾ ਘਰ ਦੀ ਇਹ ਮਲਾਈ ਹੈ ਜਿਹੜੀ ਨੋਰਮਲ ਦੁੱਧ ਦੇ ਉੱਪਰ ਆਈ ਹੁੰਦੀ ਹੈ, ਉਹ ਮਲਾਈ ਦਾ ਇੱਕ ਚਮਚ ਆਪਾਂ ਨੇ ਪਾ ਕੇ ਮਿਕਸ ਕਰ ਦੇਣਾ। ਦੇਖੋ, ਇਹਦੇ ਵਿੱਚ ਕੋਈ ਐਕਸਟਰਾ ਤੇਲ ਜਾਂ ਕੋਈ ਹੋਰ ਕੁਛ ਨਹੀਂ ਹੈਗਾ, ਸਿੰਪਲ ਵੇ ਨਾਲ ਇਹ ਘਰ ਦੀ ਬਣਾਈ ਹੋਈ palak paneer ਦੀ sabji ਤਿਆਰ ਹੈ। ਤੁਸੀਂ ਵੀ ਟਰਾਈ ਕਰਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੱਸਿਆ ਕਰੋ, ਸੁਜੈਸ਼ਨ ਦਿਆ ਕਰੋ। ਜਿਹੜਾ ਤੁਹਾਨੂੰ ਕੋਈ ਹੋਰ ਡਿਸ਼ ਚਾਹੀਦੀ ਹੈ, ਕੋਈ ਹੋਰ ਰੈਸਿਪੀ ਤੁਸੀਂ ਦੇਖਣਾ ਚਾਹੁੰਦੇ ਹੋ, ਉਹ ਰੈਸਪੀ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਉਹ ਵੀ ਬਣਾ ਕੇ ਟਰਾਈ ਕਰਾਂਗੇ। Thank you ਜੀ।